ਗੂਜਰੀ ਮਹੱਲਾ ਪੰਜਵਾਂ। ਰਸਨਾ RAM RAM ਰਵੰਤ, ਛੋੜ ਆਨ ਵਿਵਹਾਰ ਮਿਥਿਆ, ਭਜ ਸਦਾ ਭਗਵੰਤ। ਰਹਾਉ। ਨਾਮ ਏਕ ਆਧਾਰ ਭਗਤਾਂ, ਈਤ ਆਗੈ ਟੇਕ। ਕਰ ਕਿਰਪਾ ਗੋਬਿੰਦ ਦੀਆ, ਗੁਰ ਗਿਆਨ ਬੁੱਧ ਵਿਵੇਕ। ਕਰਨ ਕਾਰਨ ਸਮਰੱਥ ਸ੍ਰੀ ਧਰ, ਸ਼ਰਨ ਤਾ ਕੀ ਗਹੀ। ਮੁਕਤ ਜੁਗਤ ਰਵਾਲ ਸਾਧੂ, ਨਾਨਕ ਹਰ ਨਿਧ ਲਹੀ। ਗੂਜਰੀ ਮਹੱਲਾ ਪੰਜਵਾ। ਘਰ ਚੌਥਾ ਚੌਪਦੇ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਛਾੜ ਸਗਲ ਸਿਆਣਪਾਂ, ਸਾਧ ਸ਼ਰਣੀ ਆਓ। ਪਾਰ ਬ੍ਰਹਮ ਪਰਮੇਸ਼ਰੋ, ਪ੍ਰਭੂ ਕੇ ਗੁਣ ਗਾਓ। ਰੇ ਚਿਤ ਚਰਨ ਕਮਲ ਆਰਾਧ, ਸਰਬ ਸੂਖ ਕਲਿਆਣ ਪਾਵਹਿ, ਮਿਟੈ ਸਗਲ ਉਪਾਧ। ਰਹਾਉ। ਮਾਤ ਪਿਤਾ ਸੁਤ ਮੀਤ ਭਾਈ, ਤਿਸ ਬਿਨਾ ਨਹੀਂ ਕੋਏ। ਈਤ ਊਤ ਜੀ ਨਾਲ ਸੰਗੀ, ਸਰਬ ਰਵਿਆ ਸੋਏ। ਕੋਟ ਜਤਨ ਉਪਾਵ ਮਿਥਿਆ, ਕਛ ਨਾ ਆਵੈ ਕਾਮ। ਸ਼ਰਨ ਸਾਧੂ ਨਿਰਮਲਾ, ਗਤ ਹੋਏ ਪ੍ਰਭ ਕੈ ਨਾਮ। ਅਗੰਮ ਦਇਆਲ ਪ੍ਰਭੂ ਊਚਾ, ਸ਼ਰਨ ਸਾਧੂ ਜੋਗ। ਤਿਸ ਪ੍ਰਾਪਤ ਨਾਨਕਾ, ਜਿਸ ਲਿਖਿਆ ਧੁਰ ਸੰਜੋਗ। ਗੂਜਰੀ ਮਹੱਲਾ ਪੰਜਵਾਂ। ਆਪਣਾ ਗੁਰ ਸੇਵ ਸਦਹੀ, ਰਮਹੁ ਗੁਣ ਗੋਬਿੰਦ। ਸਾਸ ਸਾਸ ਅਰਾਧ ਹਰ ਹਰ, ਲਹਿ ਜਾਏ ਮਨ ਕੀ ਚਿੰਦ। ਮੇਰੇ ਮਨ ਜਾਪ ਪ੍ਰਭ ਕਾ ਨਾਉ, ਸੂਖ ਸਹਿਜ ਆਨੰਦ ਪਾਵਹਿ, ਮਿਲੀ ਨਿਰਮਲ ਥਾਉ। ਰਹਾਉ। ਸਾਧ ਸੰਗ ਉਧਾਰ ਇਹ ਮਨ, ਆਠ ਪਹਿਰ ਆਰਾਧ। ਕਾਮ ਕ੍ਰੋਧ ਅਹੰਕਾਰ ਬਿਨਸੈ, ਮਿਟੈ ਸਗਲ ਉਪਾਧ। ਅਟਲ ਅਛੇਦ ਅਭੇਦ ਸੁਆਮੀ, ਸ਼ਰਨ ਤਾ ਕੀ ਆਓ। ਚਰਨ ਕਮਲ ਅਰਾਧ ਹਿਰਦੈ, ਏਕ ਸਿਉ ਲਿਵ ਲਾਓ। ਪਾਰ ਬ੍ਰਹਮ ਪ੍ਰਭ ਦਇਆ ਧਾਰੀ, ਬਖਸ਼ ਲੀਨੇ ਆਪ। ਸਰਬ ਸੁਖ ਹਰ ਨਾਮ ਦੀਆ, ਨਾਨਕ ਸੋ ਪ੍ਰਭ ਜਾਪ। ਗੂਜਰੀ ਮਹੱਲਾ ਪੰਜਵਾਂ। ਗੁਰ ਪ੍ਰਸਾਦੀ ਪ੍ਰਭ ਧਿਆਇਆ, ਗਈ ਸ਼ੰਕਾ ਟੂਟ। ਦੁਖ ਅਨੇਰਾ ਭੈ ਬਿਨਾਸੇ, ਪਾਪ ਗਏ ਨਿਖੂਟ। ਹਰ ਹਰ ਨਾਮ ਕੀ ਮਨ ਪ੍ਰੀਤ, ਮਿਲ ਸਾਧ ਬਚਨ ਗੋਬਿੰਦ ਧਿਆਏ, ਮਹਾ ਨਿਰਮਲ ਰੀਤ। ਰਹਾਉ। ਜਾਪ ਤਾਪ ਅਨੇਕ ਕਰਣੀ, ਸਫਲ ਸਿਮਰਤ ਨਾਮ। ਕਰ ਅਨੁਗ੍ਰਹ ਆਪ ਰਾਖੇ, ਭੈ ਪੂਰਨ ਕਾਮ। ਸਾਸ ਸਾਸ ਨਾ ਬਿਸਰ ਕਬਹੂ, ਬ੍ਰਹਮ ਪ੍ਰਭ ਸਮਰੱਥ। ਗੁਣ ਅਨਿਕ ਰਸਨਾ ਕਿਆ ਬਖਾਨੈ, ਅਗਣਤ ਸਦਾ ਅਕਥ। ਦੀਨ ਦਰਦ ਨਿਵਾਰ ਤਾਰਨ, ਦਇਆਲ ਕਿਰਪਾ ਕਰਨ। ਅਟਲ ਪਦਵੀ ਨਾਮ ਸਿਮਰਨ, ਦ੍ਰਿੜ ਨਾਨਕ ਹਰ ਹਰ ਸ਼ਰਨ। ਗੂਜਰੀ ਮਹੱਲਾ ਪੰਜਵਾਂ। ਅਹੰ ਬੁੱਧ ਬਹੁ ਸਘਨ ਮਾਇਆ, ਮਹਾ ਦੀਰਘ ਰੋਗ। ਹਰ ਨਾਮ ਔਖਦ ਗੁਰ ਨਾਮ ਦੀਨੋ, ਕਰਨ ਕਾਰਨ ਜੋਗ। ਮਨ ਤਨ ਬਾਂਛੀਐ ਜਨ ਧੂਰ, ਕੋਟ ਜਨਮ ਕੇ ਲਹਿ ਪਾਤਕ, ਗੋਬਿੰਦ ਲੋਚਾ ਪੂਰ। ਰਹਾਉ। ਆਦਿ ਅੰਤੇ ਮਧ ਆਸਾ, ਕੂਕਰੀ ਬਿਕਰਾਲ। ਗੁਰ ਗਿਆਨ ਕੀਰਤਨ ਗੋਬਿੰਦ ਰਮਣ, ਕਾਟੀਐ ਜਮ ਜਾਲ। ਕਾਮ ਕ੍ਰੋਧ ਲੋਭ ਮੋਹ ਮੂਠੇ, ਸਦਾ ਆਵਾ ਗਵਣ। ਪ੍ਰਭ ਪ੍ਰੇਮ ਭਗਤ ਗੋਪਾਲ ਸਿਮਰਨ, ਮਿਟਤ ਜੋਨੀ ਭਵਨ। ਮਿੱਤਰ ਪੁੱਤਰ ਕਲੱਤਰ ਸੁਰ ਰਿਦ, ਤੀਨ ਤਾਪ ਜਲੰਤ। ਜਪ ਰਾਮ ਰਾਮਾ ਦੁਖ ਨਿਵਾਰੇ, ਮਿਲੈ ਹਰ ਜਨ ਸੰਤ। ਸਰਬ ਵਿਦ ਭ੍ਰਮ ਤੇ ਪੁਕਾਰਹਿ, ਕਤਹਿ ਨਾਹੀ ਛੋਟ। ਹਰ ਚਰਨ ਸ਼ਰਨ ਅਪਾਰ ਪ੍ਰਭ ਕੇ, ਦ੍ਰਿੜ ਗਹੀ ਨਾਨਕ ਓਟ। ਗੂਜਰੀ ਮਹੱਲਾ ਪੰਜਵਾਂ। ਘਰ ਚੌਥਾ ਦੋ ਪਦੇ। ਇੱਕ ਓੰਕਾਰ ਸਤਿ ਗੁਰ ਪ੍ਰਸਾਦ। ਆਰਾਧ ਸ੍ਰੀ ਧਰ ਸਫਲ ਮੂਰਤ, ਕਰਨ ਕਾਰਨ ਜੋਗ। ਗੁਣ ਰਮਣ ਸ਼ਰਵਣ ਅਪਾਰ ਮਹਿਮਾ, ਫਿਰ ਨਾ ਹੋਤ ਬਿਯੋਗ। ਮਨ ਚਰਨਾਰ ਬਿੰਦ ਉਪਾਸ, ਕਲ ਕਲੇਸ਼ ਮਿਟੰਤ ਸਿਮਰਨ, ਕਾਟ ਜਮਦੂਤ ਫਾਸ। ਰਹਾਉ। ਸ਼ਤਰ ਦਹਨ ਹਰ ਨਾਮ ਕਹਿਨ, ਅਵਰ ਕਛ ਨਾ ਉਪਾਓ। ਕਰ ਅਨੁਗ੍ਰਹ ਪ੍ਰਭੂ ਮੇਰੇ, ਨਾਨਕ ਨਾਮ ਸੁਆਓ। ਗੂਜਰੀ ਮਹੱਲਾ ਪੰਜਵਾਂ। ਤੂੰ ਸਮਰੱਥ ਸ਼ਰਨ ਕੋ ਦਾਤਾ, ਦੁਖ ਭੰਜਨ ਸੁਖ ਰਾਏ। ਜਾਹਿ ਕਲੇਸ਼ ਮਿਟੇ ਭੈ ਭਰਮਾ, ਨਿਰਮਲ ਗੁਣ ਪ੍ਰਭ ਗਾਏ। ਗੋਵਿੰਦ ਤੁਝ ਬਿਨ ਅਵਰ ਨਾ ਠਾਉ, ਕਰ ਕਿਰਪਾ ਪਾਰ ਬ੍ਰਹਮ ਸੁਆਮੀ, ਜਪੀ ਤੁਮਾਰਾ ਨਾਉ। ਰਹਾਉ। ਸਤਿਗੁਰ ਸੇਵ ਲੱਗੇ ਹਰ ਚਰਨੀ, ਵੱਡਾ ਭਾਗ ਲਿਵ ਲਾਗੀ। ਕਵਲ ਪ੍ਰਗਾਸ ਭਏ ਸਾਧ ਸੰਗੇ, ਦੁਰਮਤ ਬੁੱਧ ਤਿਆਗੀ। ਆਠ ਪਹਿਰ ਹਰ ਕੇ ਗੁਣ ਗਾਵੈ, ਸਿਮਰੈ ਦੀਨ ਦਇਆਲਾ।
ਆਪ ਤਰੈ ਸੰਗਤ ਸਭ ਉਧਰੈ, ਬਿਨਸੇ ਸਗਲ ਜੰਜਾਲਾ। ਚਰਨ ਆਧਾਰ ਤੇਰਾ ਪ੍ਰਭ ਸੁਆਮੀ, ਓਤ ਪੋਤ ਪ੍ਰਭ ਸਾਥ। ਸ਼ਰਨ ਪਰਿਓ ਨਾਨਕ ਪ੍ਰਭ ਤੁਮਰੀ, ਦੇ ਰਾਖਿਓ ਹਰ ਹਾਥ।